ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਟਾਈਮ ਹੋ ਗਿਆ ਸ਼ਾਮ ਦਾ ਚਾਰ ਵਜੇ ਦਾ। ਦਿਨ ਹੈਗਾ ਅੱਜ ਵੀਰਵਾਰ ਦਾ, ਸਤਾਰਾਂ ਅਪ੍ਰੈਲ। ਤੇ ਇਹ ਨਾ ਜੋਤ ਕਹੀ ਜਾਂਦਾ ਸੀ ਭੁੱਖ ਲੱਗੀ ਆ, ਭੁੱਖ ਲੱਗੀ। ਇਹਨਾਂ ਦੀ ਭੁੱਖ ਨਹੀਂ ਪੂਰੀ ਹੁੰਦੀ, ਇੱਕ ਤਾਂ ਦਿਨ ਵੱਡੇ ਹੋ ਰਹੇ ਨੇ ਹੁਣ, ਪਤਾ ਨਹੀਂ ਕਾਹਤੋਂ ਸਾਰਾ ਦਿਨ ਭੁੱਖ ਭੁੱਖ ਕਰੀ ਜਾਂਦੇ ਨੇ। ਇੱਕ ਅੱਧੀ ਚੀਜ਼ ਤਾਂ ਇਹਨਾਂ ਨੂੰ ਰੋਜ਼ ਦਿਨੇ ਬਣਾ ਕੇ ਦੇਣੀ ਪੈਂਦੀ ਹੈ, ਤਾਂ ਵੀ ਭੁੱਖ ਭੁੱਖ ਕਹੀ ਜਾਂਦੇ ਨੇ। ਤੇ ਫਿਰ ਮੈਂ ਨਾ ਇਹਨੂੰ ਆਖਿਆ ਵੀ ਮੈਂ ਤੁਹਾਨੂੰ ਇੱਕ ਚੀਜ਼ ਬਣਾ ਕੇ ਦੇਵਾਂ। ਕਹਿੰਦੇ ਕੀ ਬਣਾਏਗੀ ਮੰਮੀ? ਇਹ ਛੋਲੇ ਵਾਸਤੇ ਇਹਨਾਂ ਦਾ ਜੀ ਜਾ ਉਤਰਿਆ ਪਿਆ, ਭੁੰਨੇ ਹੋਏ ਛੋਲੇ ਲਿਆਂਦੇ ਹੋਏ ਸੀ ਖਾਣ ਵਾਸਤੇ। ਇਹ ਆਪਾਂ ਹਰਮਨ ਨੂੰ ਲਿਆਂਦੇ ਸੀਗੇ, ਉਹ ਤਾਂ ਬਸ ਲਿਆ ਕੇ ਰੱਖਦੇ ਹੁੰਦੇ ਆ, ਪਰ ਇਹਨੂੰ ਮੈਂ ਲਿਆ ਕੇ ਦਿੱਤੀ ਸੀ ਵੀ ਗੁੜ ਨਾਲ ਖਾਣ ਵਾਸਤੇ। ਇਹਦੀ ਹੁਣ ਖੂਨ ਦੀ ਘਾਟ ਹੋ ਗਈ ਸੀਗੀ। ਕਿਸੇ ਨੇ ਕਿਹਾ ਸੀਗਾ ਵੀ ਤੁਸੀਂ ਨਾ ਗੁੜ ਨਾਲ ਛੋਲੇ ਖਵਾਇਆ ਕਰੋ। ਬਸ ਛੋਲੇ ਤਾਂ ਖਾ ਲੈਂਦੀ ਹੈ, ਭੁੱਖ ਲੱਗਦੀ, ਗੁੜ ਨਾਲ ਨਹੀਂ ਖਾਂਦੀ ਹੈਗੀ। ਕੀ ਕਰੀ ਜਾਂਦੇ ਹੋ?
ਮੰਮੀ, ਚਾਹ ਹੈਗੀ ਆ?
ਹਾਂ,
ਨਹੀਂ ਭਾਜੀ।
ਪਾ ਕੇ ਲੈ ਜਾ। ਤੇ ਗੁੜ ਨਾਲ ਨਹੀਂ ਖਾਂਦੀ ਹੈਗੀ ਇਹ ਛੋਲੇ, ਵੈਸੇ ਊਂ ਤਾਂ ਖਾਂਦੀ ਹੈਗੀ, ਖਾ ਲੈਂਦੀ ਭੁੱਖ ਲੱਗੀ ਤੋਂ। ਕਹਿੰਦੇ ਸੀਗੇ ਵੀ ਗੁੜ ਨਾਲ ਛੋਲੇ ਖਾ ਕੇ ਖੂਨ ਵੱਧ ਜੂਗਾ, ਤੇ ਮੈਂ ਕਿਹਾ ਛੋਲੇ ਪਏ ਨੇ, ਮੈਂ ਤੁਹਾਨੂੰ ਕੁਝ ਬਣਾ ਕੇ ਦੇਵਾਂ। ਇਹ ਨਾ ਆਪਾਂ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਇਹਨਾਂ ਜਿੱਡੇ, ਉਦੋਂ ਸਾਡੇ ਪਿੰਡ ਭੱਠੀਆਂ ਚੜ੍ਹਦੀਆਂ ਹੁੰਦੀਆਂ ਹਨਾ, ਛੋਲੇ ਬਣਾ ਕੇ ਲਿਆਉਂਦੇ ਭੱਠੀਆਂ ਤੋਂ, ਤੇ ਫਿਰ ਘਰੇ ਆ ਕੇ ਨਾ ਮੇਰੀ ਮੰਮੀ ਉਹ ਲਾ ਕੇ ਦਿੰਦੀ ਹੁੰਦੀ ਸਾਨੂੰ, ਮੇਰੀ ਬੀਬੀ ਵੀ, ਤੇ ਛੋਲਿਆਂ 'ਤੇ ਥੋੜ੍ਹਾ ਜਿਹਾ ਘਿਓ ਦਾ ਹੱਥ ਲਾ ਕੇ ਲੂਣ ਲਾ ਕੇ ਦਿੰਦੀ, ਤੇ ਉਹ ਤਾਂ ਦਰੜ ਫਰੜ ਹੁੰਦੇ ਸੀਗੇ ਛੋਲੇ, ਕੁੱਜੇ ਜਿਹੇ ਨਾਲ ਉਹ ਗੇੜਾ ਜਿਹਾ ਦੇ ਕੇ ਨਾ ਭੰਨ ਦਿੰਦੀਆਂ ਸੀਗੀਆਂ ਜਮਾਂ ਛੋਲਿਆਂ ਨੂੰ। ਉਹ ਤਾਂ ਵਾਧੂ ਹੁੰਦੇ ਸੀ ਛੋਲੇ, ਭਰ ਭਰ ਬਣਾ ਕੇ ਲਿਆਉਂਦੇ ਹੁੰਦੇ, ਜਾਂ ਫਿਰ ਕਣਕ ਬਣਾ ਕੇ ਲਿਆਉਂਦੇ, ਫਿਰ ਉਹਦੇ ਉਹ ਬਣਾ ਲੈਂਦੇ ਗੁੜ ਪਾ ਕੇ ਭੂਤ ਪਿੰਨੇ ਜਿਹੇ। ਬਸ ਇਹੋ ਜਿਹੀਆਂ ਚੀਜ਼ਾਂ ਖਾਂਦੇ ਹੁੰਦੇ ਅੱਗੇ ਤਾਂ। ਹੁਣ ਤਾਂ ਜਵਾਕ ਦੁਕਾਨਾਂ ਵਾਲੀਆਂ ਚੀਜ਼ਾਂ ਖਾਂਦੇ ਨੇ, ਤਾਂ ਤਾਂ ਰੱਜ ਨਹੀਂ ਆਉਂਦਾ। ਤੇ ਨਾ ਮੈਂ ਇੱਕ ਮਿੰਟ ਬਾਹਰ ਛੋਲਾ ਕਰਿਆ ਮੈਂ ਚੰਗੀ ਤਰ੍ਹਾਂ, ਰਸੋਈ ਤੋਂ ਬਾਹਰ ਜਾ ਕੇ ਛੰਡਿਆ ਮਾ ਛਿਲਕਾ। ਬੰਦ ਕਰੀ। ਤੇ ਮੈਂ ਛਿਲਕਾ ਛੰਡ ਕੇ ਜੇ ਲਾਹੀ ਬਾਹਰ ਮਸਲ ਕੇ ਜੇ ਮਾੜਾ ਜਿਹਾ ਘਿਓ ਗਰਮ ਕਰੂੰਗੀ ਮੈਂ। ਬਸ ਇਹ ਤਾਂ ਕਾਇਮ ਹੁੰਦਾ ਵੀ ਲੂਣ ਨਾਲ ਲੱਗ ਜੂਗਾ, ਹੋਰ ਤਾਂ ਕੀ ਹੁੰਦਾ, ਬਸ ਲੂਣ ਨਾਲ ਛੋਲੇ ਬਣ ਜਾਣਗੇ। ਤੇ ਅੱਗੇ ਤਾਂ ਇਹੀ ਚੀਜ਼ਾਂ ਹੁੰਦੀਆਂ ਸੀ ਹਨਾ, ਇਹੀ ਖੁਰਾਕਾਂ ਹੁੰਦੀਆਂ ਸੀ, ਜਵਾਕ ਇਹਨਾਂ ਨਾਲ ਰੱਜ ਲੈਂਦੇ ਸੀਗੇ। ਸਾਡੇ ਪਿੰਡ ਭੱਠੀ ਚੜ੍ਹਦੀ ਹੁੰਦੀ ਸੀਗੀ ਤੇ ਉੱਥੋਂ ਬਣਾ ਕੇ ਲਿਆਉਂਦੇ ਹੁੰਦੇ ਸੀ। ਤਾਂ ਦਾਣੇ। ਬਸ ਮੇਰੀ ਬੀਬੀ ਘਰੇ ਆਏ ਸਾਨੂੰ ਲਾ ਦਿੰਦੀ ਸਾਨੂੰ। ਉਹ ਦੂਸਰੇ ਛੋਲੇ ਹੁੰਦੇ ਸੀ ਬਸ ਛੋਟੇ ਛੋਟੇ ਦਾ ਰਹਾ ਕੁੱਜਾ ਫੇਰ ਕੇ ਨਾ ਉਹ ਕਰ ਦਿੰਦੀ ਝੋਰੀ, ਉਹਨਾਂ ਨੂੰ ਭੰਨ ਦਿੰਦੀ, ਦੋ ਦੋ ਫਾੜਾਂ ਹੁੰਦੀਆਂ ਸੀਗੀਆਂ ਉਹ ਤਾਂ। ਬਸ ਇਹ ਆਪਾਂ ਮਾੜਾ ਮਾੜਾ ਘਿਓ ਲਾ ਲਿਆ ਇਹਨਾਂ ਤੇ। ਅੱਜ ਆਪਾਂ ਪਹਿਲਾਂ ਵਾਲਾ ਖਾਣਾ ਬਣਾਇਆ ਵਾ ਆਪਦੇ ਬਚਪਨ ਵਾਲਾ। ਆਮ ਛੋਲੇ ਹੁੰਦੇ ਉਦੋਂ ਤਾਂ ਖੁਰਾਕਾਂ ਵਧੀਆ ਹੁੰਦੀਆਂ ਸੀ, ਛੋਲਿਆਂ 'ਚ ਤਾਕਤ ਹੁੰਦੀ ਸੀਗੀ। ਹੁਣ ਤਾਂ ਉਹ ਚੀਜ਼ਾਂ ਹੀ ਨਹੀਂ ਹੈਗੀਆਂ। ਆਮ ਖਾਂਦੇ ਬਣਾ ਬਣਾ ਕੇ ਛੋਲੇ ਜਾਂ ਮੱਕੀ ਦੀਆਂ ਖਿੱਲਾਂ ਬਣਾ ਲਿਆਉਂਦੇ ਸੀ। ਮੱਕੀ ਐਂ ਬਣਾ ਕੇ ਲਿਆਉਂਦੇ, ਮੱਕੀ ਉਹ ਰੱਖਦੀ ਹੁੰਦੀ ਝੋਰੀ ਲਿਆ ਕੇ ਆਪਦੀ, ਕਣਕ ਲੈ ਜਾਂਦੇ ਬਸ ਉਹ ਥੋੜ੍ਹੀ ਜਿਹੀ ਕਣਕ ਰੱਖ ਕੇ ਬਦਲ ਕੇ ਆਪਾਂ ਨੂੰ ਮੱਕੀ ਭੁੰਨ ਕੇ ਦੇ ਦਿੰਦੀ ਸੀਗੀ ਵੱਟੇ ਦੀ ਵੱਟੇ। ਮੱਕੀ ਵਟਾ ਲਿਆਉਂਦੇ ਸੀ ਕਣਕ ਵੱਟੇ, ਜਿਹਦੇ ਛੋਲਿਆਂ ਨੂੰ ਨਾ ਜੀ ਕਰਦਾ। ਜਾਂ ਫਿਰ ਕਣਕ ਬਣਾ ਲਿਆਉਂਦੇ, ਕਣਕ ਹੁੰਦੀ ਧੋ ਦੀ ਪਹਿਲਾਂ ਮੇਰੀ ਬੀਬੀ ਧੋ ਕੇ ਦੇ ਦਿੰਦੀ, ਵੀ ਧੋ ਕੇ ਇੱਕ ਧੁੱਪ ਲਵਾ ਦਿੰਦੀ, ਫਿਰ ਉਹਨੂੰ ਬਣਾ ਕੇ ਲਿਆਉਂਦੇ ਅਤੇ ਫਿਰ ਗੁੜ ਪਾ ਕੇ ਉਹਦੇ ਪਿੰਨੀਆਂ ਜਿਹੀਆਂ ਬਣਾ ਲੈਂਦੀ। ਬਹੁਤ ਸਵਾਦ ਲੱਗਦੀਆਂ ਸੀਗੀਆਂ ਇਹ ਚੀਜ਼ਾਂ, ਬਸ ਇਹਨਾਂ ਨਾਲ ਹੀ ਰੱਜ ਲੈਂਦੇ ਸੀ। ਦੁਕਾਨਾਂ 'ਤੇ ਬਹੁਤ ਘੱਟ ਜਾਂਦੇ ਸੀ। ਜਾਂ ਬਸ ਇਹ ਛੋਲੇ ਬਣਾ ਕੇ ਲਿਆਉਂਦੇ, ਰੋਜ਼ ਹੀ ਦਾਣੇ ਬਣਾ ਕੇ ਲਿਆਉਂਦੇ, ਇੱਕ ਦਿਨ ਕਣਕ, ਇੱਕ ਦਿਨ ਛੋਲੇ, ਇੱਕ ਦਿਨ ਮੱਕੀ ਦੀਆਂ ਖਿੱਲਾਂ। ਮੱਕੀ ਫਿਰ ਜਦੋਂ ਉਹ ਭੁੰਨਦੇ ਨਾ, ਨੂਣ ਹੁੰਦਾ ਉਹਨਾਂ ਕੋਲੇ, ਨੂਣ ਹੀ ਗਰਮ ਕਰਿਆ ਹੁੰਦਾ ਬਸ ਕੜਾਹੀ 'ਚ, ਆਪ ਝੋਕਾ ਲਾਈ ਜਾਂਦੇ। ਜੇ ਜਿਹਦੇ ਦਾਣੇ ਭੁੰਨਦੀ ਹੁੰਦੀ ਉਹ ਫਿਰ ਉਹੀ ਝੋਕਾ ਲਾਉਂਦਾ। ਆ ਸਰ੍ਹੋਂ ਦਾ ਫੂਸਾ ਜਿਹਾ ਹੁੰਦਾ ਜਾਂ ਖੱਬਲ ਖੁੱਬਲ, ਬਸ ਇਹਨਾਂ ਇਹਨਾਂ ਚੀਜ਼ਾਂ ਦਾ ਝੋਕਾ ਲਾਉਣਾ ਹੁੰਦਾ। ਕਿੰਨੇ ਜਵਾਕ। ਲਓ ਜੀ, ਇਹ ਕਰ ਲਏ ਸੀਗੇ ਆਪਾਂ ਛੋਲੇ ਤਿਆਰ ਨੂਣ ਵਾਲੇ। ਵੀਡੀਓ ਨਾ ਫੋਨ ਗਰਮ ਹੋ ਗਿਆ ਸੀਗਾ ਰਸੋਈ 'ਚ, ਪਤਾ ਨਹੀਂ ਕਾਹਤੋਂ ਛੇਤੀ ਗਰਮ ਹੋਣ ਲੱਗ ਗਿਆ। ਰਸੋਈ 'ਚ ਥੋੜ੍ਹਾ ਜਿਹਾ ਗਰਮੀ ਹੁੰਦੀ ਹੈ ਤਾਂ ਕਰਕੇ। ਇਹ ਹੁਣ ਨਾਲ ਪੀਊਗਾ ਜੂਸ ਜੋਤ, ਚੱਲ ਢਿੱਡ ਭਰ ਜੂਗਾ ਇਹਦਾ, ਰੱਜ ਲੂਗਾ। ਸਵਾਦ ਬਣ ਗਏ ਨਾ, ਫਿੱਕੇ ਜਿਹਾ ਤੋਂ ਜੀ ਅੱਕਿਆ ਪਿਆ ਸੀਗਾ, ਵਧੀਆ ਲੂਣ ਜਿਹੜੇ ਕਟਾਰੇ ਜਿਹੇ ਮੂੰਹ ਹੋ ਜੂਗਾ ਨਾਲੇ। ਹੈਂ ਨਾ। ਲਓ ਜੀ, ਟਾਈਮ ਹੋ ਗਿਆ ਚਾਰ ਵਜੇ, ਪੰਜ ਵਜੇ ਦਸ ਕੁ ਮਿੰਟ ਰਹਿ ਗਏ। ਮੈਂ ਗੋਹਾ ਸੁੱਟ ਕੇ ਆਈ ਹਾਂ ਹੁਣ ਪਸ਼ੂਆਂ ਦਾ ਤੇ ਪਾਣੀ ਪਿਆ ਮੱਝਾਂ ਨੂੰ। ਤੇ ਇਹ ਮੈਂ ਧੋਣੀ ਹੈਗੀ ਸ਼ਿਮਲਾ ਮਿਰਚ ਤੇ ਟਮਾਟਰ। ਤੇ ਅੱਜ ਆਪਾਂ ਸ਼ਿਮਲਾ ਮਿਰਚ ਤੇ ਟਮਾਟਰ ਲੈਤੇ ਸੀਗੇ, ਸਬਜ਼ੀ ਬਣਾਵਾਂਗੇ। ਇਹ ਨਾ ਫਿਰ ਮੈਂ ਪਹਿਲਾਂ ਧੋਣੀ ਆ, ਬਾਅਦ ਚ ਤਾਂ ਫਿਰ ਧੋਤੀਆਂ ਨਹੀਂ ਜਾਂਦੀਆਂ ਹੈਗੀਆਂ। ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ, ਆ ਗਲਾਸ ਭੰਨੇਗਾ ਗਲਾਸ ਪੁੱਤ, ਗਲਾਸ ਆਪਣੇ ਬਾਹਲੇ ਫੁੱਟਦੇ ਆ ਕੰਚ ਦੇ।
ਚਾਕੀ ਨੂੰ ਦੇ ਦੂੰ ਹੁਣ।
ਤੇ ਚੰਗੀ ਤਰ੍ਹਾਂ ਧੋ ਦਿਆਂਗੇ ਇਹਨਾਂ ਨੂੰ, ਧੋ ਕੇ ਨਾ ਅੱਧਾ ਘੰਟਾ ਧੁੱਪ ਲਵਾ ਦੂੰਗੀ, ਬਾਅਦ ਕੁਛ ਪਾਣੀ ਝਾੜ ਜੇ ਲਊ ਇਹਨਾਂ ਦਾ, ਬਿਰਲਾ ਜਿਹਾ ਚ ਵੜ ਜਾਂਦਾ ਵਾ।
ਫਿਰ ਹੱਥ ਪੱਲਾ ਜਿਹਾ ਲੱਗਿਆ ਹੁੰਦਾ, ਕੰਡ ਕੱਲਾ ਜਿਹਾ ਹਨਾ, ਸੌ ਦੇ ਹੱਥ ਲੱਗਦੇ ਨੇਗੇ ਸਬਜ਼ੀ ਮੰਡੀ 'ਚ, ਕਿਤੋਂ ਦੀ ਕਿਤੋਂ ਚੱਲ ਕੇ ਆਉਂਦੀ ਹੈ ਸਬਜ਼ੀ। ਫਿਰ ਇਹ ਤਾਂ ਹੁਣ ਬਾਅਦ 'ਚ ਧੋਤੀ ਨਹੀਂ ਜਾਂਦੀ ਹੈਗੀ ਥਾਲੀ, ਪਹਿਲਾਂ ਹੀ ਧੋਤੀ ਠੀਕ ਆਉਂਦੀ ਹੈ।
ਓ ਜੀ, ਦੁਬਾਰੇ ਧੋਵਾਂਗੇ।
ਉਹ ਰੁੜ ਗਿਆ ਟਮਾਟਰ, ਰੁੜ ਗਿਆ ਸੀ। ਹਟ ਜਾ ਤੂੰ, ਖੇਡਾਂ ਕਰਨ ਹੁਣ ਹੱਥੀ। ਦੇਖ ਲਿਫਾਫੇ 'ਚ ਕਿਵੇਂ ਪਾਣੀ ਪਾਇਆ।
ਮੇਰੇ ਤਾਂ ਛਾਤੀ ਤੋਂ ਛਾਤੀ ਦੁਖਦੀ।
ਕੀ ਕਰਦਾ ਇਹ? ਰਸੋਈ 'ਚ ਨਾ ਕਰਦੀ, ਲਿਫਾਫਾ ਜਿਹਾ ਭੰਨਦੀ ਕਿਤੇ ਸਾਰੀ ਚਿੱਕੜ ਹੋ ਜੂ। ਬਸ ਆਹ ਖੇਡਾਂ ਕਰਨ ਨਹੀਂ ਹਟਦਾ ਨਿਆਣੇ ਜਵਾਕਾਂ ਦੀ। ਧੁੱਪੇ ਰੱਖ ਦਿੰਦੀ ਹਾਂ ਕੰਧੋਲੀ ਤੇ, ਧੁੱਪ ਹੈਗੀ, ਪੰਜ ਕੁ ਮਿੰਟ ਧੁੱਪ ਲੱਗ ਜੂਗੀ। ਕੱਲੀ ਕੱਲੀ ਜੀ ਕਰ ਦਿੰਦੀ ਆ ਟਰੇ ਜੀ 'ਚ। ਪਏ ਨੇ ਕੱਪੜੇ ਲਾਹੇ ਮੇਰੇ ਅੱਜ, ਸਾਰਾ ਦੁਪਹਿਰਾ ਕੋਠੇ 'ਤੇ ਮੱਚੀ ਗਏ ਨੇ ਕੱਪੜੇ। ਹੁਣ ਇਹਨਾਂ ਦੀ ਤੈਅ ਕਰ ਦਿਆਂਗੀ। ਇੱਧਰ ਮੰਜਾ ਕੱਢ ਲਿਆ ਅੱਜ ਮੈਂ ਫੇਰ ਬਾਹਰ। ਉਹ ਹੋ ਕਿੱਡਾ ਪੜਾਕਾ ਪਾਇਆ ਲਿਫਾਫੇ ਦੇ ਡੰਗਰ ਜੇ ਨੇ। ਕੋਠੇ ਤੇ ਕੀ ਕਰਦਾ ਚੜ੍ਹ ਕੇ ਹੁਣ? ਤੇ ਇਸ ਵੇਲੇ ਆਪਣੇ ਉੱਧਰ ਸਾਰੇ ਹੁਣ ਤਾਂ ਛਾਂ ਨੇ, ਆਪਣੇ ਧੁੱਪ ਤਾਂ ਨਹੀਂ ਆਉਂਦੀ ਹੈਗੀ, ਬਸ ਉੱਥੇ ਹੀ ਛਾਂ ਰਹਿੰਦੀ ਹੈ, ਇੱਦੂ ਗਾਹਾਂ ਧੁੱਪ ਨਹੀਂ ਜਾਂਦੀ ਆਪਣੇ ਪਹਿਲੇ ਪਹਿਰ ਵੀ ਪਿਛਲੇ ਪਹਿਰ ਵੀ, ਪਰ ਸੇਕ ਤਾਂ ਹੁੰਦਾ ਹੀ ਹੈਗਾ। ਅਤੇ ਲਾਈਟ ਹੁਣ ਬਹੁਤ ਘੱਟ ਆਉਂਦੀ ਹੈ ਤਾਂ ਕਰਕੇ ਹੁਣ ਵੈਸੇ ਤਾਂ ਹਰਮਨ ਅੰਦਰ ਬੈਠੀ, ਮੈਂ ਤਾਂ ਪਤਾ ਨਹੀਂ ਕਿਉਂ ਪੰਜ ਵਜੇ ਤੋਂ ਬਾਅਦ ਅੰਦਰ ਬੈਠਿਆ ਨਹੀਂ ਜਾਂਦਾ, ਭਾਵੇਂ ਲਾਈਟ ਹੈਗੀ ਹੈ ਭਾਵੇਂ ਨਹੀਂ ਹੈਗੀ। ਮੈਂ ਤਾਂ ਹੁਣ ਇੱਥੇ ਬੈਠ ਗਈ ਬਾਹਰ, ਕੱਪੜੇ ਤਹਿ ਕਰਦੀ ਹਾਂ ਨਾਲੇ, ਉਸ ਤੋਂ ਬਾਅਦ ਸਬਜ਼ੀ ਚੀਰ ਲੂੰਗੀ ਨੇ ਆਪਣੇ, ਮਿਰਚਾਂ ਸੁੱਕ ਜਾਣਗੀਆਂ। ਇਹਨੂੰ ਲੈ ਪਾਣੀ ਪੁੱਤ, ਗਲਾਸ ਲਿਆਉਂਦਾ ਜੋਤ, ਠੰਡਾ ਤਾਂ ਨਹੀਂ ਜ਼ਿਆਦਾ ਇਹ ਮੇਰੇ ਜੜ 'ਚ ਪੈ ਜਾਂਦਾ। ਲੈ ਮੈਨੂੰ ਦੇ ਦੇ ਪਾਣੀ, ਪਾਣੀ ਪੀ ਜਾਂਦੇ। ਠੀਕ ਵਧੀਆ ਹੋ ਗਈ, ਅਸੀਂ ਮੁੜੀ ਲਾਤੀ ਵੀ ਚੱਲ ਚੜ ਜੂਗੀ। ਜੇ ਹੁਣ ਉੱਪਰ ਚੜਾਵਾਂਗੇ ਮੈਨੂੰ ਲੱਗਦਾ ਇਹ ਕੰਨ ਹੁਣ ਜ਼ਿਆਦਾ ਗਰਮੀ ਪਿਆ ਕਰੂ, ਲੋ ਪਿਆ ਕਰੂਗੀ, ਸੇਕ ਨਾਲ ਮੱਚ ਨਾ ਜਾਵੇ। ਬੂਟਾ ਵੀ ਵਿੱਚ ਆ ਗਿਆ, ਪਤਾ ਨਹੀਂ ਕਿਵੇਂ ਜੇ ਲਪੇਟਾ ਪਾ ਲਿਆ ਬੂਟੇ ਨਾਲ ਇਹਨੇ। ਜਿਹੜਾ ਤੰਦ ਜਿਹਾ ਕੱਢਦੀ ਹੁੰਦੀ ਹੈ ਨਾ, ਇਹ ਨਾਲ ਲਪੇਟ ਗਿਆ ਮਿਰਚ ਦੇ ਬੂਟੇ ਦੇ। ਮਿਰਚਾਂ ਦੇ ਬੂਟੇ ਵੀ ਫੁੱਲ ਕੱਢਣ ਲੱਗ ਗਿਆ, ਦਿਖਾਈ ਤੇ ਫੁੱਲ ਸੀਗਾ ਅੱਜ ਸਵੇਰੇ ਤਾਂ ਡਿੱਗ ਗਿਆ। ਡੋਡੀਆਂ ਜਿਹੀਆਂ ਬਣਨ ਲੱਗ ਗਈਆਂ, ਮਿਰਚਾਂ ਲੱਗਣਗੀਆਂ ਹੁਣ। ਇਹ ਤਿੰਨ ਬੂਟੇ ਆਪਾਂ ਮਿਰਚਾਂ ਦੇ ਲਾਤੇ ਸੀ ਇੱਥੇ, ਤੇ ਆਹ ਬੂਟਾ ਤਾਂ ਖਰਾਬ ਜਿਹਾ ਹੋ ਗਿਆ, ਤਾਂ ਪੱਟਣਾ ਪਊਗਾ। ਤੇ ਗੇਂਦੇ ਆਪਣੇ ਛੋਟੇ ਛੋਟੇ ਫੁੱਲ ਕੱਢੀ ਜਾਂਦੇ ਨੇ, ਫੁੱਲ ਕੱਢਣੋਂ ਇਹ ਹਟੇ ਹਜੇ ਹਟੇ ਨਹੀਂ, ਫਿਰ ਉਦੋਂ ਬਾਅਦ ਪੱਟ ਦਾਂਗੇ ਜਦੋਂ ਫੁੱਲ ਪੱਕ ਗਏ ਉਹਦੇ। ਕੋਈ ਕੋਈ ਫੁੱਲ ਤਾਂ ਐ ਹੋ ਗਿਆ, ਬੀ ਬਣ ਗਿਆ। ਤੇ ਧਨੀਆ ਖੜਾ ਇੱਧਰ, ਮੈਂ ਪੱਟਣ ਨਹੀਂ ਦਿੰਦੀ ਸੀ ਅੱਜ ਤਾਂ ਡੈਡੀ ਸਵੇਰੇ ਪੱਟਦਾ ਸੀਗਾ। ਬਸ ਮੈਨੂੰ ਐ ਹੋਇਆ ਪਿਆ ਵੀ ਸਬਜ਼ੀ 'ਚ ਪੈ ਜਾਂਦਾ ਕਦੇ ਕਦੇ, ਸੋਹਣੇ ਫੁੱਲ ਜੇ ਨੇਗੇ। ਹੁਣ ਤਾਂ ਹੋਰ ਹੀ ਹੋ ਗਿਆ, ਹੁਣ ਝੁਲਸਿਆ ਜਿਹਾ ਪਤਾ ਨਹੀਂ ਕਿਵੇਂ ਜੇ, ਪੱਟਣਾ ਪਊਗਾ। ਇੱਥੇ ਹੁਣ ਆਪਾਂ ਬਸ ਦੁਪਹਿਰ ਖਿੜੀ ਲਾਵਾਂਗੇ ਫੁੱਲ ਬੂਟੀ, ਹੋਰ ਨਹੀਂ ਕੁਛ ਵੀ ਲਾਉਂਦੇ। ਚੱਲ ਇਹ ਮਿਰਚਾਂ ਦੇ ਬੂਟੇ ਲੱਗ ਗਏ ਤਿੰਨ, ਮਿਰਚਾਂ ਲੱਗ ਜਾਣਗੀਆਂ, ਕਦੇ ਦੋ ਤੋੜੀਆਂ ਜਾਂਦੀਆਂ ਨੇ। ਜ਼ਿਆਦਾ ਬੂਟੇ ਤਾਂ ਆਪਣੇ ਖੇਤ ਲੱਗੇ ਹੋਏ ਨੇਗੇ, ਬਸ ਇਹ ਮੈਂ ਤਿੰਨ ਕੁ ਇੱਥੇ ਲਾ ਲਏ ਸੀਗੇ ਜਦੋਂ ਲਿਆਏ ਸੀ ਪਨੀਰੀ ਜੀ।
ਇਹ ਬੇਲ ਹੋ ਗਈ ਕੱਦੂਆਂ ਦੀ, ਤੇ ਇਹ ਦੇਖੋ ਫੁੱਲ ਕੱਢਣ ਲੱਗ ਲੱਗਦੀ ਹੈ ਬਸ ਹੁਣ ਬੇਲ ਵੀ। ਇੱਕ ਅੱਧਾ ਕੱਦੂ ਲੱਗੂਗਾ ਮੈਨੂੰ ਤਾਂ ਲੱਗਦਾ। ਹੁਣ ਲੋ ਵਾਲੀ ਪਿਆ ਕਰੂ ਘਰੇ ਤਾਂ ਛੇ ਮੱਚ ਜੂਗੀ ਮੈਨੂੰ ਤਾਂ ਲੱਗਦਾ। ਹੋ ਜੇ ਤਾਂ ਵਧੀਆ ਗਾ। ਹੋ ਸਵਾ ਛੇ ਦਾ। ਸਬਜ਼ੀ ਆਪਾਂ ਬਣਾ ਲਈ ਸੀਗੀ, ਤੜਕਾ ਲਾਤਾ ਸੀ, ਬਸ ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ। ਆਲੂ ਜ਼ਿਆਦਾ ਪਾਏ ਨਹੀਂ ਮੈਂ, ਸ਼ਿਮਲਾ ਮਿਰਚਾਂ ਘੱਟ ਪਾਈਆਂ ਨੇ। ਬੱਚੇ ਫਿਰ ਆਲੂ ਜ਼ਿਆਦਾ ਖਾਂਦੇ ਨੇ। ਅੱਜ ਸ਼ੌਂਕ ਜਾਗ ਗਿਆ ਜੋਤ ਨੂੰ, ਸ਼ਿਮਲਾ ਮਿਰਚਾਂ ਬਣਾਈ, ਕਹਿੰਦਾ ਅੱਜ ਜੀ ਕਰਦਾ ਗਾ। ਫਿਰ ਵੀ ਉਹਨੇ ਨੇ ਖਾਣੇ ਆਲੂ ਜ਼ਿਆਦਾ ਨੇਗੇ। ਤੇ ਬਸ ਬਣ ਗਈ ਸਬਜ਼ੀ, ਸਵਾ ਛੇ ਹੋ ਗਏ। ਸਿਮ 'ਤੇ ਕਰਿਆ ਹੋਇਆ ਗੈਸ ਮੈਂ ਵੀ ਆਇਆ ਵੀ ਚੰਗੀ ਤਰ੍ਹਾਂ ਫਾੜੀ ਜੀ ਵਧੀਆ ਸੌਫਟ ਜੀ ਹੋ ਜੂਗੀ। ਜਦੋਂ ਨੂੰ ਪਾਣੀ ਜਿਹਾ ਮੱਚੂਗਾ, ਥੋੜ੍ਹਾ ਜਿਹਾ ਪਾਣੀ ਪਾਇਆ ਸੀ। ਮੈਂ ਆ ਗਈ ਬਾਹਰ ਰਸੋਈ 'ਚ ਤਾਂ ਨਾ ਬਸ ਮਜਬੂਰੀ 'ਚ ਖੜਨਾ ਪੈਂਦਾ, ਗਰਮੀ ਬਹੁਤ ਆਉਂਦੀ ਹੈਗੀ। ਮੰਜਾ ਉੱਧਰ ਘੜੀਸ ਕੇ ਲੈ ਜਾਂਦੀ ਹੈਗੀ, ਇੱਧਰ ਮੰਜਾ ਘੜੀਸ ਕੇ ਬੈਠੀ ਹੈਗੀ ਬਿੰਦ ਝੱਟ। ਅੰਦਰ ਤਾਂ ਪਤਾ ਨਹੀਂ ਹਰਮਨ ਕਿਵੇਂ ਬੈਠੀ ਰਹਿੰਦੀ, ਮੇਰੇ ਤਾਂ ਸਾਹ ਬੰਦ ਹੁੰਦਾ ਪੰਜ ਸਾਢੇ ਪੰਜ ਵਜੇ ਤੋਂ ਬਾਅਦ ਅੰਦਰ, ਕਿਉਂ ਦਿਨ ਜਾ ਛਿਪ ਜਾਂਦਾ, ਬਾਹਰ ਵਧੀਆ ਲੱਗਦਾ ਗਾ। ਭਾਵੇਂ ਲਾਈਟ ਹੈ ਨਹੀਂ ਗੀ, ਮੈਂ ਤਾਂ ਪਹਿਲਾਂ ਉੱਧਰ ਬੈਠੀ ਸੀ। ਸਬਜ਼ੀ ਬਣਾਤੀ ਹੁਣ ਮੈਂ, ਆਟਾ ਗੁੰਨ ਕੇ ਰੱਖਤਾ ਤੇ ਬਸ ਬਣਦੀ ਹੈ ਸਬਜ਼ੀ। ਸਿਮ 'ਤੇ ਕਰਿਆ ਹੋਇਆ ਗੈਸ, ਫਿਰ ਰੋਟੀ ਲੱਗੂਗੀ। ਮੈਂ ਤਾਂ ਇੱਥੇ ਬੈਠ ਗਈ ਸੀ ਬਾਹਰ ਆ ਕੇ, ਇੱਥੇ ਹਵਾ ਲੱਗਦੀ ਹੈਗੀ। ਰਾਤ ਨੂੰ ਆਪਾਂ ਇੱਥੇ ਬਾਹਰ ਹੀ ਮੰਜੇ ਡਾਹੁੰਦੇ ਹੁੰਦੇ, ਕੂਲਰ ਲਾਉਂਦੇ ਹੁੰਦੇ। ਹਜੇ ਏਸੀ ਨਹੀਂ ਲਾਉਣ ਲੱਗੇ ਹੈਗੇ, ਫਿਰ ਏਸੀ ਦਾ ਬਾਹਲੀ ਲਾਈਟ ਖਿੱਚਦਾ ਗਾ। ਫਿਰ ਹਜੇ ਚੱਲ ਇੰਨੀ ਲੋ ਨਹੀਂ ਚੱਲਦੀ ਹੈਗੀ, ਠੀਕ ਹੁੰਦਾ ਹਜੇ ਮੌਸਮ। ਵਿਹੜੇ 'ਚ ਤਾਂ ਠੰਡ ਲੱਗਣ ਲੱਗ ਜਾਂਦੀ ਹੈ ਕੂਲਰ ਨਾਲ। ਪਾਣੀ ਵੀ ਨਹੀਂ ਹਜੇ ਪਾਉਂਦੇ ਬਿਨਾਂ ਪਾਣੀ ਤੋਂ, ਕਿਉਂ ਹਵਾ ਜ਼ਿਆਦਾ ਹੁੰਦੀ ਹੈ, ਕੁਛ ਰੱਬ ਦੀ ਹਵਾ ਹੋ ਜਾਂਦੀ ਹੈ ਬਾਹਰਲੀ ਵਿਹੜੇ 'ਚ ਤਾਂ ਤਾਂ ਕਰਕੇ। ਤੇ ਹੁਣ ਤਾਂ ਕੰਡ ਜੀ ਨਾ ਤੂੜੀ ਜੀ ਬਾਹਲੀ ਆਉਣ ਲੱਗ ਗਈ, ਬਸ ਅੱਜ ਹੀ ਆਪਣੇ ਕੰਮ ਜਾਂ ਵੱਧ ਚੱਲਿਆ ਲੱਗਦਾ ਹੈਗਾ। ਤੇ ਤੂੜੀ ਵਾਲੀਆਂ ਟਰਾਲੀਆਂ ਆਪਣੇ ਗੁਆਂਢੀ ਵੀ ਕਰੀ ਜਾਂਦੇ ਨੇ ਅੱਜ, ਟਰਾਲੀਆਂ 'ਚ ਕਈ ਲੰਘ ਗਏ ਤੂੜੀ ਵਾਲੀਆਂ, ਕੰਡ ਜੀ ਡਿੱਗਣ ਲੱਗ ਗਈ ਅੱਜ, ਬਰੀਕ ਬਰੀਕ ਕੰਡ ਜੀ। ਤੂੜੀ ਵਾਲੀਆਂ ਟਰਾਲੀਆਂ ਲੰਘਦੀਆਂ ਜਦੋਂ ਝੜਦੀ ਹੈ ਜਿਹੜੀ ਜਾਲ 'ਚੋਂ, ਉਹ ਲੱਗ ਗਈ ਡਿੱਗਣ। ਤੇ ਆਪਣੇ ਅੱਜ ਵੱਢਦੇ ਨੇਗੇ ਸ਼ਾਇਦ, ਹੁਣ ਟਰੈਕਟਰ ਲੈ ਕੇ ਗਏ ਨੇ, ਕੰਬਾਈਨ ਆਊਗੀ। ਸ਼ਾਮ ਦੇ ਸਵਾ ਛੇ ਹੋ ਗਏ। ਪਹਿਲਾਂ ਕਿਸੇ ਦੇ ਹੋਰ ਲੱਗੀ ਹੋਈ ਸੀ, ਫਿਰ ਕਹਿੰਦੇ ਵੀ ਚੱਲ ਜਿਹੜੀ ਵੱਢਣਗੇ, ਇੱਕ ਦੋ ਟਰਾਲੀ ਜਿਹੜੀਆਂ ਭਰਨਗੇ ਭਰਾ ਲਾਂਗੇ, ਸ਼ਾਮ ਸ਼ਾਮ ਨੂੰ ਵੱਢਣਗੇ। ਹੁਣ ਰਾਤ ਨੂੰ ਤਾਂ ਸ਼ਾਇਦ ਕ ਨਹੀਂ ਚੱਲਦੀਆਂ ਹੈਗੀਆਂ ਮਸ਼ੀਨਾਂ, ਸਰਕਾਰ ਚਲਾਉਣ ਨਹੀਂ ਦਿੰਦੀ। ਅੱਠ ਕੁ ਵਜੇ ਤੱਕ ਤਾਂ ਚੱਲਦੀ ਹੋਣਗੀਆਂ ਮੈਨੂੰ ਲੱਗਦਾ, ਜਿਹੜੀ ਵੱਢਣੀ ਹੋਊਗੀ ਵੱਢਣਗੇ, ਵੱਢ ਦੇਣਗੇ, ਬਾਕੀ ਸਵੇਰੇ ਵੱਢਣਗੇ ਫਿਰ। ਤੇ ਬਸ ਹੁਣ ਮੈਂ ਲੱਗੂੰਗੀ ਰੋਟੀ। ਤੇ ਹਰਮਨ ਨੇ ਜਾਣਾ ਹੁੰਦਾ ਟਿਊਸ਼ਨ, ਜਾਊਗੀ ਇਹ ਸੱਤ ਕੁ ਵਜੇ। ਰਾਤ ਕਹਿੰਦੀ ਮੈਂ ਵੀ ਬਾਗੀ, ਕੱਲ੍ਹ ਇਹ ਰੋਟੀ ਖਾਧੇ ਬਿਨਾਂ ਬਾਗੀ। ਕੱਲ੍ਹ ਸਾਢੇ ਛੇ ਟਿਊਸ਼ਨ ਲੱਗਿਆ ਸੀਗਾ ਸ਼ਾਮ ਨੂੰ, ਤੇ ਕਹਿੰਦੀ ਉੱਥੇ ਮੈਨੂੰ ਭੁੱਖ ਲੱਗੀ ਰਹੀ। ਤਿੰਨ ਘੰਟੇ ਟਿਊਸ਼ਨ ਲਾਉਂਦਾ ਉਹ, ਢਾਈ ਤਿੰਨ ਘੰਟੇ ਮੁੰਡਾ। ਤੇ ਸਵੇਰੇ ਘੱਟ ਟਾਈਮ ਲਾਇਆ ਉਹਨਾਂ ਨੇ, ਕਣਕ ਵੱਢਣੀ ਸੀਗੀ ਅੱਜ, ਅੱਜ ਫਿਰ ਤਿੰਨ ਘੰਟੇ ਲਾਊਗਾ। ਹਰਮਨ ਕਹਿੰਦੀ ਸੀ ਮੰਮੀ ਮੇਰੇ ਵੇਲੇ ਨੂੰ ਰੋਟੀ ਬਣਾ ਲਈ, ਮੈਂ ਖਾ ਕੇ ਵਗ ਜੂੰਗੀ। ਫਿਰ ਜਦੋਂ ਆਉਂਦੀ ਆ ਨਾ, ਆ ਕੇ ਰਾਤ ਨੇ ਰੋਟੀ ਖਾਧੀ ਨਹੀਂ, ਬੱਬਲ ਬੱਤੀ ਜਿਹੀ ਹੋ ਜਾਂਦੀ ਰੋਟੀ, ਬਸ ਦੁੱਧ ਹੀ ਪੀ ਲਿਆ।
ਰੋਟੀ ਠੰਡੀ ਜਿਹੀ ਹੋ ਜਾਂਦੀ, ਫਿਰ ਉਹ ਗੱਲ ਜਿਹੀ ਨਹੀਂ ਬਣਦੀ ਹੈਗੀ। ਅਤੇ ਅੱਜ ਕਹਿੰਦੀ ਵੀ ਜਦੋਂ ਮੈਂ ਰੋਟੀ ਮੰਮੀ ਪਹਿਲਾਂ ਬਣਾ ਲਈ, ਮੈਂ ਖਾ ਕੇ ਵਗ ਜੂੰਗੀ। ਚੱਲ ਮੈਂ ਕਿਹਾ ਮੈਂ ਲੱਗ ਜੂ, ਤੂੰ ਖਾ ਕੇ ਵਗ ਜੀ, ਤਾਜ਼ੀ ਤਾਜ਼ੀ ਰੋਟੀ ਖਾ ਕੇ ਵਗ ਜੂਗੀ। ਫਿਰ ਆ ਕੇ ਤਾਂ ਨਾ ਰੋਟੀ ਖਰਾਬ ਜਿਹੀ ਹੋ ਜਾਂਦੀ ਹੈ, ਖਾਂਦੀ ਨਹੀਂ ਇਹ, ਰਾਤ ਖਾਧੀ ਨਹੀਂ ਇਹਨੇ। ਅਤੇ ਬਸ ਹੁਣ ਤਾਂ ਕਣਕਾਂ ਵੱਢੀ ਜਾਂਦੇ ਨੇ ਸਾਰੇ ਜ਼ਿਮੀਂਦਾਰ, ਹੁਣ ਤਾਂ ਖੈਰ ਸੁੱਖ ਰੱਖੇ ਰੱਬ ਵੀ। ਅਤੇ ਅੱਗ ਵੀ ਬਹੁਤ ਥਾਵੇਂ ਲੱਗੀ ਜਾਂਦੀ ਅੱਜ ਕੱਲ੍ਹ, ਅੱਗ ਦਾ ਬਹੁਤ ਡਰ ਹੁੰਦਾ ਗਾ, ਤਾਂ ਕਰਕੇ ਬਸ ਡਰ ਲੱਗਦਾ ਐਂ ਹੁੰਦਾ ਵੀ ਪੱਕੀ ਪਈ ਆ ਫਸਲ ਆਪਦੇ ਹੱਥ ਆ ਜੇ ਜਿਹੜੀ, ਉਹੀ ਵਧੀਆ ਹੈਗੀ। ਵੀਡੀਓ ਬਣਾਈ, ਮੈਨੂੰ ਸਮੈਲ ਜਿਹੀ ਆਈ, ਮੈਂ ਕਿਹਾ ਸਬਜ਼ੀ ਬਣ ਗਈ ਲੱਗਦੀ, ਪਾਣੀ ਮੱਚ ਗਿਆ, ਸਬਜ਼ੀ ਬਿਲਕੁਲ ਬਣ ਗਈ, ਫਾੜੀ ਜਮਾ ਪੋਲੀ ਹੋ ਗਈ। ਇੱਕ ਤਾਂ ਜੋਤ ਕਹੂਗਾ ਸ਼ਿਮਲਾ ਮਿਰਚ ਬਣਾ ਮੰਮੀ ਜ਼ਰੂਰ, ਅਤੇ ਇੱਕ ਕਹੂਗਾ ਵੀ ਫਾੜੀ ਛੋਟੀ ਰੱਖੀ, ਫਾੜੀ ਨਹੀਂ ਵੱਡੀ ਕਰ ਸਕਦੀ ਮੈਂ, ਫਿਰ ਇਹਨੂੰ ਵੱਧ ਸਵਾਦ ਜਿਹਾ ਆਉਂਦਾ ਸ਼ਿਮਲਾ ਮਿਰਚ ਦਾ, ਕਹਿੰਦਾ ਵੀ ਵਿੱਚ ਨਹੀਂ ਮਿਲਦੀ ਹੈਗੀ ਮੰਮੀ ਫਾੜੀ ਫਾੜੀ ਛੋਟੀ ਛੋਟੀ ਕਰੀ, ਛੋਟੀ ਫਾੜੀ ਕਰਦੀ ਹੁੰਦੀ ਹਾਂ ਮੈਂ। ਅਤੇ ਆਲੂਆਂ ਦੀ ਵੀ ਛੋਟੀ ਛੋਟੀ ਫਾੜੀ, ਅਤੇ ਬਹੁਤ ਵਧੀਆ ਬਣੀ ਹੈ ਸਬਜ਼ੀ। ਆਲੂ ਪਾਏ ਨੇ ਆਪਾਂ ਜ਼ਿਆਦਾ। ਲਓ ਜੀ, ਵਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ, ਖੜਕਾ ਹੋ ਗਿਆ। ਮਿਲਾਂਗੇ ਕਿਸੇ ਹੋਰ ਵਲੌਗ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਾਰਿਆਂ ਜੀ।